ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਜੋ ਆਪਾਂ ਹਰ ਰੋਜ਼ ਦੀ ਤਰ੍ਹਾਂ ਵੀਡੀਓ ਬਣਾਉਂਦੇ ਆ, ਤੁਹਾਨੂੰ ਇੱਕ ਪਾਈ ਦੀ ਆ ਰੋਜ਼ ਦੀ ਰੋਜ਼ ਸਿੱਖ ਇਤਿਹਾਸ ਦੇ ਵਿੱਚੋਂ। ਆ ਜਿਹੜਾ ਸਿੱਖ ਇਤਿਹਾਸ ਆ, ਇਹ ਬੋਤਾ ਸਿੰਘ ਤੇ ਗਰਜਾ ਸਿੰਘ ਦਾ ਹੈ। ਪੂਰਾ ਤਰਤੀਬਦਾਰ ਤੁਹਾਨੂੰ ਸੁਣਾਉਂਦੇ ਆ। ਸਿੱਧੂ ਚੈਨਲ ਬਾਈ ਮੇਰਾ ਸਬਸਕ੍ਰਾਈਬ ਵੀ ਕਰਿਓ, ਲਾਈਕ ਵੀ ਕਰਿਓ, ਸ਼ੇਅਰ ਵੀ ਕਰ ਦਿਓ ਬਾਈ। ਉਹ ਜਿਵੇਂ ਚਿੱਠੀ ਲਿਖੇ ਜੋ ਸਿੰਘ ਬੋਤਾ, ਕਹਿੰਦੇ ਹੁਣ ਮੈਂ ਤੁਹਾਨੂੰ ਸੁਣਾਉਂਦਾ ਹਾਂ ਉਹਨਾਂ ਦੋ ਸੂਰਵੀਰ ਸਿੰਘਾਂ ਦੀ ਵਿਥਿਆ, ਜਿਹੜੇ ਐਸੇ ਵਿਖੜੇ ਸਮੇਂ ਤੇ ਲੁਕ ਛਿਪ ਕੇ ਦਿਨ ਕੱਟ ਰਹੇ ਸਨ। ਰਾਤ ਬਰਾਤੇ ਕਿਤੇ ਜਾ ਕੇ ਤਰਨ ਤਾਰਨ ਸਰੋਵਰ ਵਿੱਚ ਇਸ਼ਨਾਨ ਕਰ ਆਉਂਦੇ ਤੇ ਦਿਨ ਝਾੜਾਂ ਬੇਲਿਆਂ ਵਿੱਚ ਲੁਕ ਛਿਪ ਕੇ ਬਿਤਾਉਂਦੇ। ਮੱਸੇ ਦੀ ਮੌਤ ਦੇ ਮਗਰੋਂ ਪਿੰਡੋਂ ਪਿੰਡ ਸਿੰਘਾਂ ਨੂੰ ਲੱਭਦੇ ਫਿਰ ਰਹੇ। ਮਾਰੋ ਮਾਰ ਕਰਦੇ ਖਾਨ ਬਹਾਦਰ ਦੇ ਸਿਪਾਹੀਆਂ ਤੋਂ ਬਚਦੇ ਹੋਏ ਇਹ ਦੋਹੇਂ ਸੂਰਵੀਰ ਇੱਕ ਦਿਨ ਇੱਕ ਝੱਲ ਜਿਹੀ ਵਿੱਚ ਲੁਕੇ ਬੈਠੇ ਸਨ ਕਿ ਲੰਘਦੇ ਰਾਹੀਆਂ ਦੇ ਮਿਹਣਿਆਂ ਭਰੇ ਬੋਲ ਨਾ ਸਹਾਰ ਸਕੇ। ਉਸ ਵੇਲੇ ਬਾਹਰ ਆ ਕੇ ਰਾਜ ਖਾਲਸੇ ਦਾ ਐਲਾਨ ਕਰ ਦਿੱਤਾ, ਕਿਉਂਕਿ ਇਹ ਨਾ ਲੁਕ ਛਿਪ ਕੇ ਬੈਠੇ ਸੀਗੇ ਜੰਗਲਾਂ ਦੇ ਵਿੱਚ। ਕਈਆਂ ਸਿੰਘਾਂ ਨੇ ਆਪਣੇ ਮੁਸਲਮਾਨਾਂ ਨੇ ਦੇਖ ਵੀ ਲਏ ਸੀ, ਪਠਾਣਾਂ ਨੇ। ਕਹਿੰਦੇ ਹੋਣਗੇ ਕੋਈ ਜਿਹੜੇ ਸਿੰਘ ਆ ਉਹ ਲੁਕਦੇ ਨਹੀਂ, ਇਹ ਤਾਂ ਲੁਕੇ ਛਿਪੇ ਫਿਰਦੇ ਆ, ਇਹ ਤਾਂ ਐਵੇਂ ਬਾਣਾ ਮਖੌਟਾ ਪਾਇਆ ਹੋਊ, ਇਸ ਤਰ੍ਹਾਂ ਦੇ ਮਿਹਣੇ ਮਾਰਦੇ ਆ। ਪਰ ਉਹ ਮਿਹਣਿਆਂ ਤੋਂ ਡਰਦੇ ਨਾ ਫਿਰ ਤੇ ਬਾਹਰ ਨਿਕਲ ਆਉਂਦੇ ਆ। ਜਿਹੜੀ ਕਥਾ ਵਿਚਾਰ ਆ ਫਿਰ ਅੱਗੇ ਤੋਂ ਇਉਂ ਤੁਰਦੀ ਆ। ਇੱਕ ਜੰਗਲ ਦੇ ਵਿੱਚ ਵਗਦਾ ਹੋਇਆ ਕੋਈ ਨਾਲਾ ਹੈ। ਦੋ ਸਿੰਘ ਹੇਠਾਂ ਝੱਲ ਵਿੱਚ ਵੜਦੇ ਜਾ ਰਹੇ ਹਨ। ਕੁਝ ਦੂਰ ਤੋਂ ਦੋ ਘੋੜਸਵਾਰ ਆਉਂਦੇ ਦਿਸੇ। ਸਿੰਘ ਇਹਨਾਂ ਘੋੜਸਵਾਰਾਂ ਨੂੰ ਦੇਖ ਕੇ ਹੇਠਾਂ ਹੀ ਲੁਕ ਗਏ।
ਘੋੜਸਵਾਰ ਨੇੜੇ ਆਉਂਦੇ ਹਨ। ਉਹ ਦੋ ਮੁਗਲ ਸਿਪਾਹੀ ਹਨ। ਆਪਸ ਵਿੱਚ ਦੇ ਵਿੱਚ ਗੱਲਾਂ ਕਰਦੇ ਆ। ਉਹਨਾਂ ਨੂੰ ਹਿਲਦੇ ਸਰਕੰਡਿਆਂ ਤੋਂ ਕੁਝ ਸ਼ੱਕ ਹੋ ਗਿਆ। ਸਰਕੰਡਿਆਂ ਤੋਂ, ਹਿਲਦਿਆਂ ਤੋਂ ਸ਼ੱਕ ਹੋ ਗਿਆ। ਸਿੰਘ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਨੂੰ ਚੱਲੇ ਸੀ, ਪਰ ਹਕੂਮਤ ਦੀ ਸਖਤੀ ਕਾਰਨ ਲੁਕ ਛਿਪ ਕੇ ਜਾ ਰਹੇ ਹਨ, ਗੱਲਾਂ ਕਰਦੇ ਆ ਉਹ। ਹੁਣ ਤਰਨਤਾਰਨ ਸਾਹਿਬ ਦੇ ਸਰੋਵਰ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਹੁਣ ਉਹਨਾਂ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਰੁੱਖ ਕੀਤਾ ਹੈ। ਸਿਪਾਹੀਆਂ ਦੀਆਂ ਗੱਲਾਂ ਸੁਣ ਕੇ ਉਹਨਾਂ ਦੇ ਅੰਦਰ ਕੁਝ ਹਲਚਲ ਜਿਹੀ ਮੱਚ ਗਈ ਦੋਨਾਂ ਸਿੰਘਾਂ ਨੇ। ਤੈਨੂੰ ਭੁਲੇਖਾ ਲੱਗਿਆ ਹੋਊ, ਇੱਕ ਸਿਪਾਹੀ ਦੂਜੇ ਨੂੰ ਆਂਹਦਾ, ਸਿੱਖਾਂ ਦਾ ਤਾਂ ਖੁਰਾ ਖੋਜ ਮਿਟਾ ਤਾ ਯਾਰ, ਧਰਤੀ ਤੋਂ ਖਤਮ ਹੀ ਕਰ ਦਿੱਤੇ ਤਾਂ ਇਹ ਤਾਂ ਕੋਈ ਟਾਵਾਂ ਟੱਲਾ ਦੀਂਹਦਾ ਸੀ, ਬਸ ਸਭ ਚੱਕ ਤੇ ਜ਼ਕਰੀਆ ਖਾਨ ਨੇ, ਕੋਈ ਨਹੀਂ ਛੱਡਿਆ। ਤੇ ਤੈਨੂੰ ਭੁਲੇਖਾ ਲੱਗਿਆ ਹੋਊ, ਇਹ ਕੋਈ ਭੇਖੀ ਹੋਣਗੇ। ਕਹਿੰਦਾ ਸਿੰਘ ਨਹੀਂ ਹੋਣੇ ਜਿਹੜੇ ਲੁਕਦੇ ਫਿਰਦੇ ਆ, ਭੇਖੀ ਹੋਣਗੇ। ਇੱਕ ਮੁਗਲ ਸਿਪਾਹੀ ਬੋਲਦਾ, ਪਰ ਮੈਂ ਆਪ ਯਾਰ ਇਹਨਾਂ ਨੂੰ ਅੰਦਰ ਵੜਦੇ ਦੇਖਿਆ। ਕਹਿੰਦਾ ਮੈਂ ਦੇਖਿਆ ਆਪ ਯਾਰ, ਉਵੇਂ ਝੋਲੇ ਪਾਏ ਆ, ਦਮਾਲੇ ਸਜਾਏ ਹੋਏ ਆ, ਇਹਨਾਂ ਦੇ ਚੋਲੇ ਵੀ ਪਾਏ ਹੋਏ ਸਨ ਤੇ ਦਸਤਾਰਾਂ ਵੀ ਉਹੀ ਆ ਸਿੰਘਾਂ ਵਰਗੀਆਂ, ਉੱਚੀਆਂ ਜਿਹੀਆਂ। ਦੂਜਾ ਸਿਪਾਹੀ ਡਰ ਜ਼ਾਹਰ ਕਰ ਰਿਹਾ ਹੈ। ਉਹ ਝੱਲਿਆ, ਨੀਲੇ ਬਾਣਿਆਂ ਨਾਲ ਹੀ ਕੋਈ ਸਿੰਘ ਨਹੀਂ ਬਣ ਜਾਂਦਾ, ਨਾ ਹੀ ਦਸਤਾਰ ਸਜਾ ਕੇ। ਇਹ ਜ਼ਰੂਰੀ ਕੋਈ ਭੇਖੀ ਹੋਣਗੇ, ਭੇਖੀ, ਕਿਉਂਕਿ ਜੇ ਇਹ ਸਿੰਘ ਹੁੰਦੇ ਤਾਂ ਹੁਣ ਤੱਕ ਸਾਡੇ ਮੂਹਰੇ ਆ ਕੇ ਸਾਨੂੰ ਜ਼ਰੂਰ ਵੰਗਾਰਦੇ। ਭੁੱਲ ਗਿਆ ਉਹਨਾਂ ਬਾਰੇ? ਨਾਲੇ ਸ਼ੇਰ ਵੀ ਕਦੇ ਝੱਲਾਂ ਵਿੱਚ ਲੁਕਦੇ ਲੁਕੇ ਰਹਿੰਦੇ ਆ। ਇਹ ਗਿੱਦੜ ਗੁੱਦੜ ਹੋਣਗੇ ਕੋਈ ਸ਼ੇਰਾਂ ਦੇ ਬਾਣਿਆਂ ਵਿੱਚ। ਦੂਜੇ ਸਿਪਾਹੀ ਨੇ ਡਰ ਰਹੇ ਸਿਪਾਹੀ ਦਾ ਡਰ ਲਾਹਿਆ ਤੇ ਘੋੜੇ ਅੱਗੇ ਨੂੰ ਤੋਰ ਲਏ। ਹੁਣ ਸਰਕੰਡਿਆਂ ਵਿੱਚ ਹਿਲਦੇ ਦਮਾਲਿਆਂ ਵਾਲੇ ਸਿਰ ਹੈਰਾਨੀ ਅਤੇ ਬੇਬਸੀ ਨਾਲ ਇੱਕ ਦੂਜੇ ਵੱਲ ਤੱਕ ਰਹੇ ਆ ਦੋਨੇ ਸਿੰਘ। ਹੈਰਾਨੀ ਨਾਲ ਤੱਕਦੇ, ਕਹਿੰਦੇ ਯਾਰ ਇਹਨਾਂ ਨੂੰ ਤਾਂ ਪਤਾ ਲੱਗ ਗਿਆ ਵੀ ਹੁਣ ਕੀ ਕਰੀਏ ਆਪਾਂ। ਹੁਣ ਅੱਖਾਂ ਦਿਖਾਈ ਦੇ ਰਹੀਆਂ ਹਨ ਤੇ ਇੰਜ ਜਾਪਦਾ ਕਿ ਕੋਈ ਜਵਾਬ ਦੇਣ ਲਈ ਕਾਹਲੀਆਂ ਹਨ ਅੱਖਾਂ। ਤੁਰਕਾਂ ਦੇ ਇਹ ਬੋਲ ਸਿੰਘਾਂ ਨੂੰ ਠੂੰਹੇ ਦੇ ਡੰਗ ਵਾਂਗ ਲੱਗੇ।
ਇੱਕ ਦੂਜੇ ਨੂੰ ਕਹਿੰਦੇ, ਕਹਿੰਦੇ ਸੱਚ ਤਾਂ ਕਹਿ ਰਹੇ ਆ ਮੁਗਲ ਸਿਪਾਹੀ ਆ ਜਿਹੜੇ, ਸੱਚ ਤਾਂ ਬੋਲ ਰਹੇ ਆ। ਇੱਕ ਸਿਰ ਬੋਲਦਾ, ਬਚਿੱਤਰ ਸਿੰਘ ਸਾਡੇ ਚੇਤਿਆਂ 'ਚੋਂ ਹੀ ਵਿਸਰ ਗਿਆ ਹੈ। ਹਾਥੀਆਂ ਨਾਲ ਟੱਕਰ ਲੈਂਦੇ ਲੈਂਦੇ ਅੱਜ ਅਸੀਂ ਗਿੱਦੜਾਂ ਵਾਂਗ ਲੁਕਦੇ ਫਿਰ ਰਹੇ ਹਾਂ। ਮਿਹਣੇ ਮਾਰਨ ਵਾਲੇ ਤਾਂ ਸੱਚੇ ਐ, ਉਹ ਤਾਂ ਸੱਚ ਕਹਿੰਦੇ ਐ। ਕੀ ਅਸੀਂ ਸੱਚੇ ਹਾਂ? ਕੀ ਅਸੀਂ ਅੰਦਰੋਂ ਵੀ ਤੈਸੇ ਸਿੱਖ ਹੀ ਹਾਂ ਜੈਸੇ ਕਿ ਬਾਣਿਆਂ ਤੋਂ ਦਿਸਦੇ ਹਾਂ? ਵੀ ਬਾਣੇ ਤਾਂ ਸਾਡੇ ਗੁਰੂ ਮਹਾਰਾਜ ਵਾਲੇ ਪਾਏ ਆ, ਸ਼ਸਤਰ ਵੀ ਪਹਿਨੇ ਆ, ਫਿਰ ਅਸੀਂ ਲੱਗਦੇ ਆ ਵੀ ਉਹੋ ਜਿਹੇ ਸਿੰਘ ਹੈਗੇ ਆ ਅਸੀਂ? ਆਪਦੇ ਆਪ ਨੂੰ ਅੰਦਰੋਂ ਮਿਹਣਾ ਮਾਰਦੇ ਆ। ਉਹਨਾਂ ਦਾ ਇਹ ਗੱਲਬਾਤ ਉੱਤਰ ਖਲੋਤਾ ਇੱਕ ਮਸਤਾਨਾ ਸੁਣ ਰਿਹਾ ਸੀ ਉਹਨਾਂ ਦੀਆਂ ਗੱਲਾਂ। ਉਹ ਗਹੁ ਨਾਲ ਝਾੜੀਆਂ ਵੱਲ ਦੇਖਦਾ ਹੈ ਤੇ ਬੋਲਦਾ। ਉਹ ਪਤਾ ਕੀ ਕਹਿੰਦਾ? ਕਹਿੰਦਾ, ਲੁਕ ਬੈਠਿਆਂ ਨਹੀਂ ਸਰਨਾ ਸਿੰਘੋ, ਹੁਣ ਲੁਕਿਆਂ ਬੈਠਿਆਂ ਨਹੀਂ ਸਰਨਾ, ਲੁਕ ਬੈਠਿਆਂ ਨਹੀਂ ਸਰਨਾ। ਦੋਵੇਂ ਮਸਤਾਨੇ ਵੱਲ ਦੇਖਦੇ ਹਨ ਤੇ ਫੇਰ ਉਹ ਬੋਲਦਾ, ਕਹਿੰਦਾ, ਹਮ ਪਾਤਸ਼ਾਹੀ ਸਤਿਗੁਰ ਦਈ ਹਨੇ ਹਨੇ ਲਾਏ, ਜਹ ਜਹ ਬਹੇ ਜ਼ਮੀਨ ਮਲ ਤਹ ਤਹ ਤਖਤ ਬਿਠਾਏ। ਮਸਤਾਨੇ ਦੀ ਗੱਲ ਸੁਣ ਕੇ ਦੋਵੇਂ ਹੈਰਾਨ ਹੁੰਦੇ ਆ। ਕਹਿੰਦੇ, ਯਾਰ ਇਹ ਤਾਂ ਮਸਤਾਨਾ ਬਾਣੀ ਗਾਈ ਜਾਂਦਾ ਤੇ ਬਾਣੀ ਸੁਣੀ ਸਿੰਘਾਂ ਨੂੰ ਤਾਂ ਮਿਹਣਾ ਵਾ ਫਿਰ। ਹੁਣ ਡਾਂਗ ਸੰਭਾਲਦਾ ਹੋਇਆ ਗਰਜਾ ਸਿੰਘ ਬੋਲਦਾ, ਕਹਿੰਦਾ, ਤੁਸੀਂ ਠੀਕ ਕਹਿੰਦੇ ਹੋ ਸਿੰਘ ਜੀ, ਦੁਨਿਆਵੀ ਤਖਤਾਂ ਦੇ ਭਰਮ ਤੋੜਨ ਦਾ ਵੇਲਾ ਆ ਗਿਆ ਹੈ। ਤੇ ਦੋਵੇਂ ਬਾਹਰ ਆ ਜਾਂਦੇ ਆ, ਝੱਲਿਆਂ ਚੋਂ ਨਿਕਲ ਆਉਂਦੇ ਆ, ਬਾਹਰ ਖੜ੍ਹ ਜਾਂਦੇ ਆ ਕੇ। ਹਮ ਰਾਖਤ ਪਾਤਸ਼ਾਹੀ ਦਾਅਵਾ, ਬੋਤਾ ਸਿੰਘ ਦੀ ਕਿਰਪਾਨ ਦੇ ਮੁੱਠੇ ਨੂੰ ਹੱਥ ਲਾਉਂਦਾ ਹੋਇਆ ਮਸਤਾਨਾ ਬੋਲਦਾ। ਦੋਵੇਂ ਸਿੰਘ ਝਾੜੀਆਂ ਵਿੱਚੋਂ ਬਾਹਰ ਆ ਕੇ ਪਹੇ ਤੇ ਖਲੋ ਜਾਂਦੇ ਆ। ਉਹਨਾਂ ਨੇ ਫੈਸਲਾ ਕੀਤਾ ਕਿ ਇਸ ਥਾਂ ਜਿੱਥੇ ਉਹ ਖਲੋਤੇ ਹਨ, ਅੱਜ ਤੋਂ ਖਾਲਸਾ ਰਾਜ ਹੈ। ਬਸ ਉੱਥੇ ਡਿਕਲੇਅਰ ਕਰਤਾ ਵੀ ਅੱਜ ਤੋਂ ਖਾਲਸਾ ਰਾਜ ਆ। ਬਸ ਇੱਥੋਂ ਹੁਣ ਜਿਹੜਾ ਕੋਈ ਗੱਡਾ, ਬੋਤਾ, ਘੋੜਾ ਲੰਘੂ, ਸਭ ਤੋਂ ਟੈਕਸ ਲਵਾਂਗੇ। ਇਹ ਖਾਲਸਾ ਰਾਜ ਹੈ। ਗੁਰੂ ਸਾਹਿਬ ਨੇ ਆਪਣੇ ਖਾਲਸੇ ਤੇ ਕਿਰਪਾ ਕੀਤੀ ਹੈ। ਉਸ ਨੇ ਧਰਤੀ ਤੇ ਰਾਜ ਸਥਾਪਿਤ ਕਰ ਲਿਆ ਹੈ। ਖਾਲਸੇ ਨਾਲ ਸਤਿਗੁਰਾਂ ਨੇ ਬ੍ਰਹਮੰਡੀ ਰਾਜ ਦਾ ਕੌਲ ਕੀਤਾ ਹੈ। ਉਸ ਦੀ ਸ਼ੁਰੂਆਤ ਅੱਜ ਅਸੀਂ ਇਸ ਥਾਂ ਤੋਂ ਕਰਦੇ ਹਾਂ, ਬੋਤਾ ਸਿੰਘ ਬੋਲਿਆ। ਹੁਣ ਗਰਜਾ ਸਿੰਘ ਨੇ ਆਪਣੇ ਕੇਸਰੀ ਕਮਰ ਕਸੇ ਵਿੱਚੋਂ ਕੁਝ ਕੱਪੜਾ ਪਾੜਿਆ, ਇੱਕ ਸੋਟੀ ਨਾਲ ਬੰਨ੍ਹ ਕੇ ਨਿਸ਼ਾਨ ਵਾਂਗ ਝੁਲਾ ਦਿੱਤਾ, ਨਿਸ਼ਾਨ ਵਾਂਗ ਝੁਲਾ ਦਿੱਤਾ। ਖਾਲਸਾ ਅਕਾਲ ਪੁਰਖ ਜੀ ਦਾ ਹੈ। ਆਪਣੇ ਹਰ ਕਦਮ ਦਾ ਜਵਾਬਦੇਹ ਸਿੱਧਾ ਅਕਾਲ ਪੁਰਖ ਜੀ ਨੂੰ ਹੀ ਹੈ।
ਅੱਜ ਤੋਂ ਇਹ ਥਾਂ ਖਾਲਸੇ ਦੀ ਮਲਕੀਅਤ ਹੈ। ਅਸੀਂ ਅਕਾਲ ਪੁਰਖ ਜੀ ਦੁਆਰਾ ਭੇਜੇ ਗਏ ਨਾਨਕ ਨਿਰੰਕਾਰੀ ਜੀ ਦੇ ਸੱਚ ਕੋਟ ਸਤਾਣੀ ਨੀਂਵ ਵਾਲੇ ਰਾਜ ਦੀ ਲਗਾਤਾਰ ਤਾਂ ਕਾਇਮ ਰੱਖਦੇ ਹੋਏ ਅੱਜ ਇਸੇ ਥਾਂ ਹਲੇਮੀ ਰਾਜ ਦਾ ਐਲਾਨ ਕਰਦੇ ਹਾਂ। ਗਰਜਾ ਸਿੰਘ ਡਾਂਗ ਜ਼ਮੀਨ 'ਤੇ ਮਾਰਦਾ ਹੋਇਆ ਬੋਲਿਆ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਮਸਤਾਨਾ ਜੁੜੇ ਹੋਏ ਹੱਥਾਂ ਨਾਲ ਬੋਲਦਾ, ਕਹਿੰਦਾ ਛੋਟੇ ਸਾਹਿਬਜ਼ਾਦੇ ਨੂੰ ਜਦ ਝੂਠਾ ਨੰਦ ਨੇ ਪੁੱਛਿਆ ਸੀ ਕਿ ਜੇ ਤੁਹਾਨੂੰ ਛੱਡ ਦੇਈਏ ਤਾਂ ਕੀ ਕਰੋਗੇ, ਤਾਂ ਉਹਨਾਂ ਨੇ ਕਿਹਾ ਸੀ ਅਸੀਂ ਜੰਗਲਾਂ ਵਿੱਚ ਜਾਵਾਂਗੇ, ਸਿੰਘ ਇਕੱਠੇ ਕਰਾਂਗੇ ਤੇ ਤੁਹਾਡੇ ਨਾਲ ਟੱਕਰ ਲਵਾਂਗੇ। ਹੁਣ ਝੂਠਾ ਨੰਦ ਨੇ ਫੇਰ ਕਿਹਾ ਸੀ ਕਿ ਜੇ ਅਸੀਂ ਤੁਹਾਨੂੰ ਫੇਰ ਫੜ ਲਿਆ, ਫੇਰ ਛੱਡ ਦਿੱਤਾ, ਤਾਂ ਫੇਰ ਕਹਿੰਦੇ ਫੇਰ ਅਸੀਂ ਜੰਗਲਾਂ ਵਿੱਚ ਜਾਵਾਂਗੇ, ਫੇਰ ਸਿੰਘ ਇਕੱਠੇ ਕਰਾਂਗੇ, ਫੇਰ ਤੁਹਾਡੇ ਨਾਲ ਟੱਕਰ ਲਵਾਂਗੇ। ਇਹ ਅਸੀਂ ਉਨਾ ਚਿਰ ਕਰਦੇ ਰਹਾਂਗੇ ਜਦ ਤੱਕ ਇਸ ਜ਼ਾਲਮ ਰਾਜ ਦੀ ਜੜ੍ਹ ਨਹੀਂ ਪੁੱਟੀ ਜਾਂਦੀ, ਉਨਾ ਚਿਰ ਅਸੀਂ ਇਹ ਕੁਛ ਕਰਾਂਗੇ। ਹੁਣ ਉਹਨਾਂ ਨੇ ਇਹਨਾਂ ਬੋਲਾਂ 'ਤੇ ਸਰਹੰਦ ਦੀਆਂ ਕੰਧਾਂ ਕੰਬਣ ਲਾ ਦਿੱਤੀਆਂ ਸੀ ਉਹਨਾਂ ਨੇ, ਜਵਾਕ ਬੱਚਿਆਂ ਨੇ। ਅਸੀਂ ਉਹਨਾਂ ਦੇ ਭਰਾ ਹਾਂ ਯਾਰ, ਜ਼ਾਲਮ ਹਕੂਮਤ ਕਹਿਰ ਕਰ ਡਾਹ ਰਹੀ ਹੈ, ਅਸੀਂ ਲੁੱਕ ਕੇ ਕਿਵੇਂ ਬੈਠੇ ਰਹੀਏ? ਬੋਤਾ ਸਿੰਘ ਬੋਲਿਆ, ਅਣਖ ਜਾਗਦੀ ਹੈ। ਕਹਿੰਦਾ ਸਾਡੇ ਛੋਟੇ ਛੋਟੇ ਬੱਚਿਆਂ ਨੇ ਯਾਰ ਥੜਥੱਲੀ ਮਚਾਤੀ ਸੀ, ਸਰਹੰਦ ਕੰਬਣ ਲਾਤੀ ਸੀ। ਅਸੀਂ ਤਾਂ ਸਿੰਘ ਯਾਰ ਫੇਰ ਵੀ ਵੱਡੇ ਆਂ। ਸਰਹੰਦ ਗੂੰਜੇ ਉਹੀ ਬੋਲ ਅੱਜ ਫੇਰ ਦੁਬਾਰਾ ਲਾਹੌਰ ਦਰਬਾਰ ਦੇ ਕੰਨੀਂ ਪਾਉਣ ਦਾ ਵੇਲਾ ਆ ਗਿਆ। ਹੋ ਗਿਆ ਰਾਜ ਖਾਲਸੇ ਦਾ ਜੀ, ਹੋ ਗਿਆ ਰਾਜ ਖਾਲਸੇ ਦਾ, ਲੱਗ ਗਏ ਉੱਚੀ ਉੱਚੀ ਬੋਲਣ। ਮਸਤਾਨਾ ਨੱਚ ਰਿਹਾ ਸੀ ਨੇ, ਨੱਚੀ ਜਾਂਦਾ ਸੀ, ਨਾਲੇ ਆਹ ਗੱਲਾਂ ਗਾਈ ਜਾਂਦਾ ਸੀ, ਅੱਜ ਰਾਜ ਖਾਲਸੇ ਦਾ ਹੋ ਗਿਆ, ਅੱਜ ਰਾਜ ਖਾਲਸੇ ਦਾ ਹੋ ਗਿਆ। ਹੌਲੀ ਹੌਲੀ ਕੋਲ ਇੱਕ ਇਕੱਤਰ ਹੋ ਰਹੇ। ਉਹ ਬੜੀ ਹੈਰਾਨੀ ਨਾਲ ਇਹ ਸਭ ਦੇਖ ਰਹੇ ਸਨ, ਜਿਹੜੇ ਲੋਕ ਹੋਰ ਲੰਘ ਰਹੇ ਸੀ ਨਾ, ਉਹ ਬੜੀ ਹੈਰਾਨੀ ਨਾਲ ਦੇਖ ਰਹੇ ਸੀ। ਦੋਹਾਂ ਸਿੰਘਾਂ ਨੇ ਦਿੱਲੀ ਤੋਂ ਲਾਹੌਰ ਜਾਂਦੀ ਜਰਨੈਲੀ ਸੜਕ 'ਤੇ ਨਾਕਾ ਲਾ ਦਿੱਤਾ। ਸਮਾਨ ਲੱਦ ਕੇ ਲੰਘਣ ਵਾਲੇ ਹਰੇਕ ਗਧੇ, ਖੱਚਰ, ਗੱਡੇ ਤੋਂ ਕਰ ਵਸੂਲਣ ਲੱਗ ਪਏ। ਗੱਡੇ ਤੋਂ ਆਨਾ, ਗਧੇ ਖੱਚਰ ਤੋਂ ਪੈਸਾ। ਜੇ ਕੋਈ ਤਰਨਤਾਰਨ ਸਾਹਿਬ ਨੂੰ ਚੱਲਿਆ, ਉਸ ਤੋਂ ਸਿੰਘ ਮਸੂਲ ਨਹੀਂ ਲੈਂਦੇ, ਕਿਉਂਕਿ ਗੁਰੂ ਦੀ ਨਗਰੀ ਨੂੰ ਚੱਲਿਆ। ਜੋ ਲਾਹੌਰ ਚੱਲਿਆ ਹੈ, ਉਸ ਤੋਂ ਪੂਰਾ ਕਰ ਵਸੂਲਿਆ ਜਾਂਦਾ ਸੀ।
ਮਸਤਾਨਾ ਲੰਘਣ ਵਾਲਿਆਂ ਤੋਂ ਪੁੱਛਦਾ, ਕਿੱਧਰ ਜਾਣਾ ਹੈ? ਕਹਿੰਦੇ ਤਰਨਤਾਰਨ। ਰਾਹੀ ਬੋਲਦਾ। ਮਸਤਾਨਾ ਉਸ ਨੂੰ ਹੱਥ ਜੋੜ ਕੇ, ਹੱਥ ਜੋੜ ਦਿੰਦਾ ਤੇ ਲੰਘਣ ਦਾ ਇਸ਼ਾਰਾ ਕਰਕੇ ਕਹਿੰਦਾ, ਜਾਓ, ਜਾਓ, ਜਾਓ। ਅਗਲੇ ਰਾਹੀ ਨੂੰ ਫੇਰ ਮਸਤਾਨਾ ਪੁੱਛਦਾ, ਕਿੱਧਰ ਜਾਣਾ ਹੈ? ਲਾਹੌਰ। ਰਾਹੀ ਰੋਹਬ ਨਾਲ ਬੋਲਦਾ। ਮਸਤਾਨਾ ਹੱਸਦਾ ਹੋਇਆ ਸਿੰਘਾਂ ਨੂੰ ਕਹਿੰਦਾ, ਲਾਹੌਰ ਜਾਣਾ ਇਹਨਾਂ ਨੇ, ਲਾਹੌਰ। ਸਿੰਘ ਉਸ ਤੋਂ ਕਰ ਵਸੂਲਦੇ ਆ। ਲੋਕ ਨਾਲੇ ਚੁੱਪ ਚਾਪ ਮਸੂਲ ਦਿੰਦੇ ਜਾਂਦੇ ਹਨ ਤੇ ਨਾਲ ਨਾਲ ਬੋਲਦੇ ਜਾਂਦੇ ਆ, ਕਿੰਨਾ ਝੂਠਾ ਪ੍ਰਚਾਰ ਕਰ ਰਿਹਾ ਜ਼ਕਰੀਆ ਖਾਨ ਯਾਰ। ਕਹਿੰਦਾ ਸਾਰੇ ਸਿੱਖ ਮੁਕਾ ਦਿੱਤੇ, ਧਰਤੀ ਤੇ ਸਿੱਖਾਂ ਦਾ ਨਾਮ ਨਿਸ਼ਾਨ ਨਹੀਂ ਛੱਡਿਆ, ਇੱਥੇ ਸਿੱਖਾਂ ਦਾ ਰਾਜ ਕਾਇਮ ਹੋ ਗਿਆ। ਤਾਂ ਰਾਜ ਹੀ ਕਾਇਮ ਕਰੀ ਬੈਠੇ ਤਾਂ ਕਹਿੰਦੇ ਅੱਜ ਸਾਡਾ ਰਾਜ ਆ, ਖਾਲਸਾ ਰਾਜ ਆ। ਉਹ ਕਹਿੰਦਾ ਮੈਂ ਮੁਕਾ ਤੇ। ਇਹ ਗੱਲ ਕਿੱਧਰ ਨੂੰ ਜਾਂਦੀ ਹੈ? ਇਹ ਤਾਂ ਪੈਸੇ ਵੀ ਵਸੂਲੀ ਜਾ ਰਹੇ ਆ, ਇਹ ਤਾਂ ਰਾਜ ਕਾਇਮ ਕਰ ਚੁੱਕੇ ਆ। ਕਿੰਨਾ ਕੁਫਰ ਤੋਲਦੀ ਆ ਹਕੂਮਤ ਯਾਰ, ਹੈ ਝੂਠ ਬੋਲਦੀ। ਕਿਸੇ ਗਰੀਬ ਰਾਹਗੀਰ ਨੂੰ ਉਹ ਸਿੰਘ ਬਿਨਾਂ ਕਿਸੇ ਚੁੰਗੀ ਦੇ ਲੰਘਣ ਦੇ ਦਿੰਦੇ ਤੋਂ ਬੋਲਦਾ, ਹੇ ਬਾਬਾ ਨਾਨਕ, ਤੁਹਾਡੇ ਸਿੱਖਾਂ ਦਾ ਰਾਜ ਰਹਿੰਦੀ ਦੁਨੀਆ ਤੱਕ ਸਥਾਪਿਤ ਰਹੇ। ਇੱਕ ਗਰੀਬ ਸਿੱਖ ਜਦੋਂ ਉਹ ਤੋਂ ਪੈਸੇ ਨਹੀਂ ਨਾ ਲਏ ਵੀ ਜਾ ਲੰਘ ਜਾ ਤੂੰ, ਕੋਈ ਗੱਲ ਨਹੀਂ, ਗਰੀਬ ਹੈ, ਉਹ ਕਹਿੰਦੇ ਇਹਨਾਂ ਦਾ ਰਾਜ ਹੀ ਰਹਿੰਦੀ ਦੁਨੀਆ ਤੱਕ ਰਹੇ। ਹਾਕਮ ਤਾਂ ਗਰੀਬਾਂ ਦੇ ਗਲ ਘੁੱਟ ਕੇ ਵੀ ਕਰ ਵਸੂਲਦੇ ਆ, ਤੁਹਾਡੇ ਸਿੱਖ ਗਰੀਬ ਨੂੰ ਪਿਆਰ ਸਤਿਕਾਰ ਦੇ ਕੇ ਬਿਨਾਂ ਚੁੰਗੀ ਲਏ ਜਾਣ ਲੰਘਾ ਦਿੰਦੇ ਆ। ਤੇ ਉਹ ਤੁਰਦਾ ਜਾਂਦਾ, ਸਿੰਘਾਂ ਵੱਲ ਦੇਖ ਕੇ ਹੱਥ ਜੋੜ ਦਿੰਦਾ। ਸਿੰਘ ਜੀ, ਮਾਇਆ ਇਕੱਠੀ ਕਰਕੇ ਆਪਾਂ ਕੀ ਕਰਾਂਗੇ? ਇੱਕ ਦੂਜੇ ਨੂੰ ਕਹਿੰਦੇ ਆ। ਗਰਜਾ ਸਿੰਘ ਪੁੱਛਦਾ, ਮਾਇਆ ਇਕੱਠੀ ਕਰਕੇ ਦੇਹੇਂਗੇ ਲੰਗਰ ਲਾਏ, ਨੰਗਾ ਭੁੱਖਾ ਆਰਥੀਆ ਖਾਲੀ ਕੋਇ ਨਾ ਜਾਏ। ਮਸਤਾਨਾ ਕੋਲੋਂ ਬੋਲਦਾ ਤੇ ਸੁਣ ਕੇ ਬੋਤਾ ਸਿੰਘ ਹੱਸਦਾ ਹੋਇਆ ਇਸ਼ਾਰਾ ਕਰਕੇ ਗਰਜਾ ਸਿੰਘ ਨੂੰ ਕਹਿੰਦਾ, ਇਹ ਗੱਲ ਤਾਂ ਸਾਰਾ ਜਹਾਨ ਜਾਣਦਾ ਹੈ ਕਿ ਮਾਇਆ ਇਕੱਠੀ ਕਰਕੇ ਖਾਲਸਾ ਕੀ ਕਰੇਗਾ, ਕਰ ਗਊ ਗਰੀਬ ਦਾ ਢਿੱਡ ਭਰਾਂਗੇ। ਪਰ ਸਾਡਾ ਅਸਲ ਮਕਸਦ ਤਾਂ ਹਕੂਮਤ ਤੱਕ ਇਹ ਗੱਲ ਪਹੁੰਚਾਉਣਾ ਹੈ ਕਿ ਖਾਲਸਾ ਤਾਂ ਅਜੇ ਜਵਾਨ ਹੋ ਰਿਹਾ ਹੈ, ਅਜੇ ਤਾਂ ਉਸਨੇ ਆਕੜ ਭੰਨਣੀ ਹੈ ਤੁਹਾਡੀ। ਤੁਸੀਂ ਕਹਿੰਦੇ ਹੋ ਕਿ ਸਿੱਖ ਮੁਕਾ ਦਿੱਤੇ, ਇਹ ਗੱਲ ਜ਼ਕਰੀਏ ਤੱਕ ਕਿਵੇਂ ਪਹੁੰਚੇਗੀ? ਜ਼ਕਰੀਆ ਖਾਨ ਤਾਂ ਕਹਿੰਦਾ ਕਿ ਪੰਜਾਬ ਵਿੱਚੋਂ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ, ਬਚੇ ਕੁਛੇ ਜੰਗਲੀਂ ਲੁਕ ਗਏ ਹਨ, ਉਹਨਾਂ ਕਦੀ ਬਾਹਰ ਨਹੀਂ ਆਉਣਾ। ਉਹਨਾਂ ਨੂੰ ਦੱਸੀਏ ਤਾਂ ਸਹੀ ਕਿ ਕੁੰਡਲੀਆ ਸੱਪ ਵੀਰ ਖਾਲਸਾ ਅਜੇ ਜਿਉਂਦਾ ਹੈ। ਗਰਜਾ ਸਿੰਘ ਬੋਲਦਾ ਹੈ।
ਚਿਹਾਂ ਸੂਦ ਕੇ ਚੂੰ ਬਚਗਾ ਕੁਸਤ ਹੈ ਚਾਰ, ਕੇ ਬਾਕੀ ਬੇਮਾਦਸਤ ਪੇਚੀਦਾ ਹੈ ਮਾਰ। ਮਸਤਾਨੇ ਨੇ ਪ੍ਰੋੜ੍ਹਤਾ ਕੀਤੀ, ਤੁਸੀਂ ਠੀਕ ਕਹਿੰਦੇ ਹੋ ਸਿੰਘ ਜੀ, ਠੀਕ ਕਹਿੰਦੇ ਹੋ। ਮੈਂ ਹੁਣੇ ਕਾਗਜ਼ ਕਲਮ ਲਿਆਉਂਦਾ ਹਾਂ ਤੇ ਜ਼ਕਰੀਆ ਖਾਨ ਨੂੰ ਆਪਾਂ ਚਿੱਠੀ ਲਿਖਦੇ ਹਾਂ। ਉਸ ਨੂੰ ਕਿਸੇ ਤੋਂ ਕਿਉਂ ਪਤਾ ਲੱਗੇ? ਅਸੀਂ ਆਪ ਉਸ ਨੂੰ ਦੱਸਦੇ ਹਾਂ ਕਿ ਨੂਰਦੀਨ ਦੀ ਸਰਾਂ ਦੇ ਤੇਰੇ ਖਾਲਸੇ ਦਾ ਰਾਜ ਹੋ ਗਿਆ। ਕਿਸੇ ਰਾਹਗੀਰ ਤੋਂ ਉਹ ਕਾਗਜ਼ ਤੇ ਕਲਮ ਫੜਦੇ ਹਨ ਤੇ ਜ਼ਕਰੀਆ ਖਾਨ ਨੂੰ ਚਿੱਠੀ ਲਿਖਣ ਲੱਗਦੇ ਆ। ਇੱਕ ਬੋਲ ਰਿਹਾ ਤੇ ਦੂਜਾ ਲਿਖ ਰਿਹਾ ਹੈ। ਚਿੱਠੀ ਲਿਖਿਓ ਜੈ ਸਿੰਘ ਬੋਤਾ, ਹੱਥ ਹੈ ਸੋਟਾ, ਵਿੱਚ ਰਾਹ ਖਲੋਤਾ। ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ। ਆਖੋ ਭਾਬੀ ਖਾਨੇ ਨੂੰ, ਇਉਂ ਆਖੇ ਸਿੰਘ ਬੋਤਾ। ਸਿਰ ਲੱਗਣਗੇ ਸਿਰ, ਸਿਰਾਂ ਦੀ ਬਲੀ ਦੇ ਕੇ ਹੀ ਰਾਜ ਮਿਲਦੇ ਨੇ। ਮਸਤਾਨਾ ਕੋਲ ਖਲੋਤੇ ਲੋਕਾਂ ਨੂੰ ਕਹਿ ਰਿਹਾ ਸੀ। ਫਿਰ ਉਹ ਗਾਉਣ ਲੱਗ ਜਾਂਦਾ, ਜਾ ਕਹਿ ਦਿਓ ਭਾਬੀ ਖਾਨੋ ਨੂੰ, ਜਾ ਕਹਿ ਦਿਓ ਭਾਬੀ ਖਾਨੋ ਨੂੰ, ਹੋ ਗਿਆ ਰਾਜ ਖਾਲਸੇ ਦਾ ਜੀ, ਹੋ ਗਿਆ ਰਾਜ ਖਾਲਸੇ ਦਾ। ਖਾਨੋ ਇਹਨਾਂ ਦੀ ਭਾਬੀ ਕਿਵੇਂ ਲੱਗੀ? ਇੱਕ ਰਾਹੀ ਦੂਜੇ ਨੂੰ ਕਹਿੰਦਾ, ਕਹਿੰਦਾ, ਖਾਨੋ ਜ਼ਕਰੀਆ ਖਾਨ ਦੀ ਭੈਣ ਹੈ, ਜੋ ਉਹਨਾਂ ਵਿੱਚੋਂ ਇੱਕ ਸਿੰਘ ਦੇ ਪਿੰਡ ਵਿਆਹੀ ਹੋਈ ਹੈ। ਸੋ ਤਾਂ ਇਹ ਜ਼ਕਰੀਏ ਨੂੰ ਚਿੜਾਉਣ ਲਈ ਖਾਨੋ ਨੂੰ ਭਾਬੀ ਕਹਿ ਰਹੇ ਨੇ। ਦੂਜਾ ਰਾਹੀ ਬੋਲਿਆ, ਹੁਣ ਭੇਖੀ ਕਦੇ ਸਿਰਾਂ ਦੀ ਵੇਲ ਨਹੀਂ ਕਰਾਉਂਦੇ। ਹੁਣ ਦੱਸੀਏ ਹਕੂਮਤ ਨੂੰ ਕਿ ਖਾਲਸਾ ਸਿਰਾਂ ਨੂੰ ਤਾਂ ਖੇਡ ਜਾਣਦਾ। ਬੋਤਾ ਸਿੰਘ ਬੋਲਿਆ, ਦੇਖਦਾ ਹਾਂ ਕਿ ਜ਼ਕਰੀਆ ਕਿੰਨੀ ਕੁ ਫੌਜ ਭੇਜਦਾ ਹੈ ਰਾਜ ਖਾਲਸੇ ਨਾਲ ਟੱਕਰ ਲੈਣ ਲਈ। ਗਰਜਾ ਸਿੰਘ ਨੇ ਚਿੱਠੀ ਇੱਕ ਰਾਹਗੀਰ ਨੂੰ ਫੜਾਉਂਦਿਆਂ ਮੁਸਕਰਾ ਕੇ ਕਿਹਾ। 200 ਦੇ ਕਰੀਬ ਸੈਨਿਕਾਂ ਦਾ ਇੱਕ ਦਲ ਜਲਾਲੁਦੀਨ ਦੀ ਅਗਵਾਈ ਵਿੱਚ ਸਿੰਘਾਂ 'ਤੇ ਚੜ੍ਹਾਈ ਕਰਕੇ ਆ ਗਿਆ। ਮਸਤਾਨਾ ਉਹਨਾਂ ਨੂੰ ਦੇਖ ਕੇ ਨੱਚਣ ਲੱਗ ਪੈਂਦਾ। ਘੋੜਸਵਾਰ ਅੱਗੇ ਹਨ ਤੇ ਪੈਦਲ ਮਗਰ। ਉਹ ਸਿੰਘਾਂ ਵੱਲ ਨੂੰ ਵਧ ਰਹੇ ਹਨ। ਮਸਤਾਨਾ ਉਹਨਾਂ ਵੱਲ ਭੱਜਦਾ ਹੈ ਤੇ ਘੋੜਿਆਂ ਦੇ ਅੱਗੇ ਜਾ ਕੇ ਗਾਉਂਦਾ ਹੋਇਆ ਨੱਚਣ ਲੱਗ ਪੈਂਦਾ ਹੈ। ਹੋ ਗਿਆ ਰਾਜ ਖਾਲਸੇ ਦਾ ਜੀ, ਹੋ ਗਿਆ ਰਾਜ ਖਾਲਸੇ ਦਾ। ਪਰੇ ਕਰੋ ਇਸ ਮੂਰਖ ਨੂੰ। ਜਲਾਲੁਦੀਨ ਗੁੱਸੇ ਵਿੱਚ ਸਿਪਾਹੀਆਂ ਨੂੰ ਕਹਿੰਦਾ, ਕਹਿੰਦਾ, ਪਰੇ ਕਰੋ ਇਹਨੂੰ। ਪਰ ਮਸਤਾਨਾ ਪਹਿਲਾਂ ਹੀ ਸਿੰਘਾਂ ਵੱਲ ਦੌੜਦਾ ਹੈ ਤੇ ਸਿੰਘਾਂ ਕੋਲ ਪਹੁੰਚ ਕੇ ਮੁਗਲ ਫੌਜ ਨੂੰ ਫੇਰ ਚਿੜਾਉਂਦਾ ਹੈ। ਹੋ ਗਿਆ ਰਾਜ ਖਾਲਸੇ ਦਾ, ਹੋ ਗਿਆ ਰਾਜ ਖਾਲਸੇ ਦਾ। ਅਸੀਂ ਤਾਂ ਕਿਹਾ ਸੀ ਖਾਨ ਬਹਾਦਰ ਨੂੰ ਕਿ ਏਡੀ ਵੱਡੀ ਟੁਕੜੀ ਦੀ ਕੀ ਲੋੜ ਆ।
ਨਹੀਂ ਚਾਰ ਸਿਪਾਹੀ ਲੈ ਜਾਂਦੇ ਹਾਂ ਤੇ ਸਬਕ ਸਿਖਾ ਆਉਂਦੇ ਹਾਂ ਭੇਖੀਆਂ ਨੂੰ। ਪਰ ਖੈਰ, ਆਹ ਹੀ ਆ ਗਏ ਤਾਂ ਹੁਣ ਤੁਹਾਨੂੰ ਜਿਉਂਦਿਆਂ ਨੂੰ ਹੀ ਲੈ ਕੇ ਜਾਵਾਂਗੇ। ਭਾਈ ਗਰਜਾ ਸਿੰਘ ਤੇ ਬੋਤਾ ਸਿੰਘ ਨੂੰ ਸਿਪਾਹੀ ਆਂਹਦੇ। ਸਿਰਫ ਦੋ ਸਿੰਘਾਂ ਨੂੰ ਦੇਖ ਕੇ ਜਲਾਲੂਦੀਨ ਗੱਲ ਹਾਸੇ ਵਿੱਚ ਪਾ ਰਿਹਾ ਸੀ। ਹੁਣ ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ, ਸਤਿਗੁਰੂ ਰੱਖਿਓ ਬਿਰਧ ਬਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ ਸਰਬੱਤ ਗੁਰੂ ਖਾਲਸੇ, ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ। ਸਿੰਘਾਂ ਨੌ ਰਲ ਕੇ ਜੈਕਾਰਾ ਛੱਡਿਆ ਤੇ ਜਲਾਲੂਦੀਨ ਤੇ ਉਸ ਦੀ ਫੌਜ ਉੱਥੇ ਰੁਕ ਗਈ, ਉੱਥੇ ਹੀ ਰੁਕ ਗਈ। 1.25 ਲੱਖ ਹੁੰਦਾ ਇੱਕ ਸਿੱਖ ਖਾਨ ਜੀ, 1.25 ਲੱਖ। ਅਸੀਂ ਰਲ ਕੇ 2.5 ਲੱਖ, ਬਹੁਤ ਛੋਟੀ ਟੁਕੜੀ ਲਿਆਇਓ ਤੁਸੀਂ। ਤੁਸੀਂ ਤੇ ਉੱਪਰੋਂ ਸਭ ਦੇ ਸਿਰ ਧੜਾਂ ਤੇ ਹੈ। ਕੋਈ ਤੁਹਾਡੇ ਚੋਂ ਜਿਹਦਾ ਸਿਰ ਤਲੀ ਤੇ ਹੋਵੇ। ਬੋਤਾ ਸਿੰਘ ਬੋਲਿਆ। ਕਿਉਂ ਮੌਤ ਨੂੰ ਬਾਜਾਂ ਮਾਰਦੇ ਹੋ? ਚੁੱਪ-ਚਾਪ ਮੂਹਰੇ ਲੱਗ ਕੇ ਤੁਰ ਪਵੋ। ਮਾਫ਼ੀ ਮੰਗ ਕੇ ਜਾਨ ਬਖਸ਼ਾ ਲਿਓ। ਜਲਾਲੂਦੀਨ ਬੋਲਿਆ। ਬੜੀ ਗੱਲ ਕੀਤੀ ਖਾਨ ਜੀ, ਚੇਤੇ ਮਾੜੇ ਹੋ ਗਏ ਆ ਤੁਹਾਡੇ। ਅਸੀਂ 4 ਦਿਨ ਜੰਗਲਾਂ 'ਚ ਕੀ ਗਏ, ਤੁਸਾਂ ਤਾਂ ਇਹ ਵੀ ਭੁੱਲ ਗਏ ਕਿ ਮੌਤ ਨੂੰ ਤਾਂ ਲਾੜੀ ਜਾਣਦੇ ਨੇ ਸਿੰਘ। ਆਓ, ਕਲਗੀਧਰ ਜੀ ਦੇ ਦੋ ਸਰਬ ਲੋਹੀ ਗੜ੍ਹ ਤੁਹਾਡੇ ਮੂਹਰੇ ਖਲੋਤੇ ਹਨ। ਅਜ਼ਮਾ ਕੇ ਤਾਂ ਦੇਖੋ ਜਰਾ ਜ਼ੋਰ। ਹੱਸਦਾ ਹੋਇਆ ਗਰਜਾ ਸਿੰਘ ਬੋਲਦਾ। ਕੁਝ ਨਹੀਂ ਵੱਟਿਆ ਜਾਣਾ ਹਕੂਮਤ ਨਾਲ ਟੱਕਰ ਲੈ ਕੇ। ਜਦ ਹਾਥੀ ਲੰਘਦੇ ਹਨ ਤਾਂ ਘਾਹ ਬੇਕਸੂਰਾ ਹੀ ਮਸਲਿਆ ਜਾਂਦਾ ਹੈ। ਜਲਾਲੂਦੀਨ ਸਿੰਘਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਸੀਂ ਜੋ ਪੰਥ ਚੁਣਿਆ, ਉਸ ਨਾਲ ਪੂਰੇ ਵਾਕਫ਼ ਹਾਂ। ਪਰ ਕੀ ਤੁਸੀਂ ਆਪਣੇ ਰਾਹ ਤੋਂ ਜਾਣੂ ਹੋ? ਨਾਲੇ ਘਾਹ ਦੀ ਫਿਤਰਤ ਹੈ ਤੇ ਖਾਨ ਸਾਹਿਬ, ਉਹ ਸਦਾ ਉੱਠ ਖਲੋਂਦਾ ਹੈ। ਹਾਥੀਆਂ ਦਾ ਕੀ ਹੈ, ਚਾਰ ਕੁ ਦਿਨ ਦੇ ਪ੍ਰਾਹੁਣੇ ਹਨ। ਬੋਤਾ ਸਿੰਘ ਬੋਲਿਆ। ਉਮਰਾਂ ਦੇਖੋ ਆਪਣੀਆਂ, ਕਿਉਂ ਭੰਗ ਦੇ ਭਾਣੇ ਜਾਨ ਗਵਾਉਂਦੇ ਹੋ? ਖਾਨ ਬਹਾਦਰ ਦੀ ਫੌਜ ਵਿੱਚ ਭਰਤੀ ਹੋਵੋ, ਵੱਡੇ ਰੁਤਬੇ ਬਖਸ਼ੇ ਜਾਣਗੇ। ਜਲਾਲੂਦੀਨ ਫੇਰ ਬੋਲਦਾ, ਛੱਡੋ ਬਾਣੀਆਂ ਵਾਲੀਆਂ ਗੱਲਾਂ ਖਾਨ ਸਾਹਿਬ, ਆਸ਼ਕਾਂ ਨਾਲ ਵਪਾਰੀਆਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ। ਝੰਨਾਂ ਦੇ ਕੰਢੇ ਤੇ ਖਲੋ ਕੇ ਘੜੇ ਟਣਕਾ ਕੇ ਨਹੀਂ ਦੇਖੇ ਜਾਂਦੇ, ਛਾਲ ਮਾਰਨ ਦੀ ਕਰੀਦੀ ਹੈ। ਤੁਸੀਂ ਤਾਂ ਇੰਜ ਕਰੋ ਕਿ ਇੱਕ ਇੱਕ ਕਰਕੇ ਆਓ, ਜੰਗ ਦਾ ਥੋੜ੍ਹਾ ਜਿਹਾ ਆਨੰਦ ਲਈਏ। ਗਰਜਾ ਸਿੰਘ ਨੇ ਜਵਾਬ ਦਿੱਤਾ।
ਜਲਾਲੂਦੀਨ ਦੋ ਪੈਦਲ ਸਿਪਾਹੀਆਂ ਨੂੰ ਇਸ਼ਾਰਾ ਕਰਦਾ ਤੇ ਉਹ ਸਿੰਘਾਂ ਵੱਲ ਵਧਣ ਲੱਗਦੇ ਹਨ। ਇਧਰੋਂ ਸਿੰਘ ਤਿਆਰ ਹੋਣ ਲੱਗਦੇ ਹਨ ਤੇ ਜਾਪ ਸਾਹਿਬ ਆਰੰਭ ਕਰਦੇ ਹਨ। ਚਕਰ ਚਿਹਨ ਅਰ ਵਰਨ ਜਾਤ। ਦੋਵੇਂ ਸਿੰਘ ਸ਼ਬਦ ਪੜ੍ਹਦੇ ਪੜ੍ਹਦੇ ਸਿਪਾਹੀਆਂ ਦੇ ਸਨਮੁਖ ਹੋ ਜਾਂਦੇ ਐ। ਇੱਕ ਹੱਥ ਸੋਟਾ ਤੇ ਦੂਜੇ ਹੱਥ ਕਿਰਪਾਨ। ਸਿਪਾਹੀ ਵਾਰ ਕਰਨ ਲਈ ਅੱਗੇ ਵਧਦੇ ਹਨ ਤੇ ਸਿੰਘ ਗੱਤਕੇ ਦੇ ਪੈਂਤਰੇ ਲੈਂਦੇ ਹਨ ਤੇ ਸ਼ਸਤਰ ਚਲਾਉਂਦੇ ਹੋਏ ਪੜ੍ਹ ਰਹੇ ਹਨ। ਭੁਜੰਗ ਪ੍ਰਜਾਤ ਛੰਦ ਨਮਸਤਰ ਅਕਾਲੇ ਨਮਸਤਰ ਕਿਰਪਾਲੇ ਨਮਸਤਰ ਰੂਪ ਨਮਸਤ ਰੂਪੇ। ਇਸ ਤਰ੍ਹਾਂ ਉਹਨਾਂ ਦੋ ਵਾਰ ਦੇ ਜਾਪ ਸਾਹਿਬ ਇੱਕੋ ਲੈ ਤਾਲ ਵਿੱਚ ਚੱਲ ਰਹੇ ਸਨ। ਪਹਿਲੇ ਵਾਰ ਦੇ ਨਾਲ ਹੀ ਦੋਵੇਂ ਸਿਪਾਹੀ ਮਾਰੇ ਜਾਂਦੇ ਆ। ਦੋ ਸਿਪਾਹੀਆਂ ਦੇ ਮਾਰੇ ਜਾਣ ਤੇ ਜਲਾਲੂਦੀਨ ਦੋ ਹੋਰ ਭੇਜਦਾ, ਉਹ ਵੀ ਮਾਰੇ ਜਾਂਦੇ ਹਨ। ਹੁਣ ਉਹ ਚਾਰ ਸਿਪਾਹੀ ਭੇਜਦਾ, ਸਿੰਘ ਪਿੱਠਾਂ ਜੋੜ ਲੈਂਦੇ ਆ। ਕਿੰਨਾ ਫਰਕ ਹੈ ਪਿੱਠ ਕਰਕੇ ਤੇ ਪਿੱਠ ਜੋੜ ਲੈਣ ਵਿੱਚ। ਹੇ ਸੱਚੇ ਪਾਤਸ਼ਾਹ, ਤੇਰੇ ਸਿੱਖਾਂ ਦੀ ਕਦੇ ਵੀ ਇੱਕ ਦੂਜੇ ਵੱਲ ਪਿੱਠ ਨਾ ਹੋਵੇ, ਪਰ ਪਿੱਠਾਂ ਸਦਾ ਜੁੜੀਆਂ ਰਹਿਣ। ਮਸਤਾਨਾ ਜੁੜੀਆਂ ਪਿੱਠਾਂ ਦੇਖ ਕੇ ਬੋਲਦਾ ਹੈ। ਚਾਰਾਂ ਨੂੰ ਵੀ ਸਿੰਘ ਸੋਧ ਦਿੰਦੇ ਆ। ਨਾਲ ਨਾਲ ਜਾਪ ਸਾਹਿਬ ਦੇ ਬੋਲ ਤੇਜ਼ੀ ਨਾਲ ਪੜ੍ਹਦੇ ਹਨ, ਗੂੰਜ ਰਹੇ ਹਨ। ਜਲਾਲੂਦੀਨ 10 ਸਿਪਾਹੀ ਭੇਜਦਾ। ਸਿੰਘਾਂ ਦੇ ਵਾਰ ਤੇਜ਼ੀ ਫੜ ਜਾਂਦੇ ਹਨ। ਆਵਾਜ਼ ਆਉਂਦੀ ਹੈ, ਏਕ ਅਸ਼ਰੀ ਛੰਦ, ਅਜੇ ਅਲੇ ਅਵੇ ਅਵੇ, ਅਮੂ ਅੰਜੂ ਅਨਾਥ ਆਕਾਸ਼। ਅਗੰਜ ਅਪੰਜ ਅਲਖ ਅਭਖ, ਅਕਾਲ ਦਿਆਲ ਅਲੇਖ ਅਭੇਖ। ਜਿੰਨੀ ਤੇਜ਼ੀ ਨਾਲ ਬਾਣੀ ਚੱਲ ਰਹੀ ਹੈ, ਸਿੰਘਾਂ ਦੇ ਸ਼ਸਤਰ ਵੀ ਉਨੀ ਫੁਰਤੀ ਨਾਲ ਝੂਮ ਰਹੇ ਹਨ। ਚੱਲਦੀ ਲੜਾਈ ਵਿੱਚ ਜਲਾਲੂਦੀਨ ਤੀਰਾਂ ਵਾਲਿਆਂ ਨੂੰ ਵੀ ਇਸ਼ਾਰਾ ਕਰਦਾ ਹੈ। ਉਹ ਤੀਰ ਚਲਾਉਂਦੇ ਹਨ, ਪਰ ਤੀਰ ਸਿੰਘਾਂ ਨੂੰ ਨਹੀਂ ਛੂੰਹਦੇ। 10 ਸਿਪਾਹੀ ਵੀ ਮੈਦਾਨ ਵਿੱਚ ਰਾਖ ਦੇ ਢੇਰ ਵਾਂਗ ਪਏ ਹਨ। ਕੋਲ ਡਿੱਗੇ ਪਏ ਤੀਰ ਚੁੱਕ ਕੇ ਮੱਥੇ ਨੂੰ ਲਾਉਂਦਾ ਹੋਇਆ ਬੋਤਾ ਸਿੰਘ ਬੋਲਦਾ ਹੈ, ਫਿੱਟੇ ਮੂੰਹ ਇਹੋ ਜਿਹੇ ਬਹਾਦਰਾਂ ਦੇ, ਤੀਰਾਂ ਦੀ ਵੀ ਬੇਅਦਬੀ ਕਰ ਰਹੇ ਹੋ। ਕਿਰਪਾਨ ਚੋਂ ਨਿਕਲਿਆ ਤੀਰ ਤੇ ਨਿਸ਼ਾਨੇ ਨੂੰ ਛੂਹੇ ਬਿਨਾਂ ਧਰਤੀ ਤੇ ਡਿੱਗ ਪਵੇ। ਇਹ ਤੀਰ ਹੀ ਬੇਅਦਬੀ ਹੈ, ਇਹ ਨਿਸ਼ਾਨੇਬਾਜ਼ ਲਈ ਡੁੱਬ ਮਰਨ ਵਾਲੀ ਗੱਲ ਹੈ। ਬੋਤਾ ਸਿੰਘ ਦੀ ਗੱਲ ਸੁਣ ਕੇ ਕੋਲ ਖਲੋਤੀ ਸਰਬੱਤ ਸੰਗਤ ਸਿੰਘਾਂ ਤੇ ਸ਼ਸਤਰਾਂ ਨੂੰ ਮੱਥਾ ਟੇਕ ਦਿੰਦੀ ਆ। ਸੰਗਤ ਬਹੁਤ ਦੂਰੋਂ ਪਾਸ ਪਾਸੋਂ ਪਿੰਡਾਂ ਵਾਲੇ ਲੋਕ ਆ ਕੇ ਦੇਖਣ ਲੱਗ ਗਏ। ਮੈਦਾਨ ਵਿੱਚ 20 ਦੇ ਕਰੀਬ ਪਈਆਂ ਸਿਪਾਹੀਆਂ ਦੀਆਂ ਲਾਸ਼ਾਂ। ਸਿੰਘਾਂ ਦੇ ਬੋਲ ਸੁਣ ਕੇ ਜਲਾਲੂਦੀਨ ਗੁੱਸੇ ਵਿੱਚ ਆਉਂਦਾ, ਤੀਰਾਂ ਵਾਲਿਆਂ ਨੂੰ ਮੁੜ ਇਸ਼ਾਰਾ ਕਰਦਾ।
ਇਧਰੋਂ ਸਿੰਘ ਕੋਲ ਪਈਆਂ ਢੀਮਾਂ ਚੁੱਕ ਕੇ ਫੌਜ ਤੇ ਵਰ੍ਹਾ ਦਿੰਦੇ ਹਨ। ਕਈ ਘੋੜਸਵਾਰ ਘੋੜਿਆਂ ਤੋਂ ਡਿੱਗ ਪੈਂਦੇ ਹਨ। ਸਿੰਘ ਨਿਸ਼ਾਨਚੀਆਂ ਵੱਲੋਂ ਛੱਡੇ ਗਏ ਤੀਰਾਂ ਦੇ ਸਾਹਮਣੇ ਜਾਂਦੇ ਹਨ, ਆਪਣੇ ਸ਼ਸਤਰਾਂ ਨਾਲ ਰੋਕ ਰਹੇ ਹਨ। ਮਸਤਾਨਾ ਬੋਲ ਰਿਹਾ ਹੈ, ਤੁਰਕ ਜਿੰਦ ਕੋ ਚਹੇ ਬਚਾਈ, ਸਿੰਘਨ ਚਿੰਤਾ ਜਿੰਦ ਨਾ ਕਾਈ। ਜਿੱਧਰੋਂ ਸ਼ਸਤਰ ਤੁਰਕਨ ਆਵੇ, ਸਿੰਘ ਸੋ ਦੌੜ ਉਤਹਿ ਭਲ ਧਾਵੇ। ਤੀਰ ਲੱਗੇ ਸਿੰਘ ਪੱਟ ਸਟਾਵੇ, ਤੁਰਕਨ ਕੋ ਸੋ ਅੱਖੀਂ ਦਿਖਾਵੇ। ਸਿੰਘ ਕਹੇ ਧ੍ਰਿਗ ਤੁਮਰੇ ਤੀਰ, ਹਮਰੋ ਚੀਰ ਨ ਸਕੇ ਸਰੀਰ। ਕੋਈ ਹੀਲਾ ਚੱਲਦਾ ਤਾਂ ਦੇਖ ਕੇ ਜਲਾਲੁਦੀਨ ਬੰਦੂਕਾਂ ਵਾਲਿਆਂ ਨੂੰ ਅੱਗੇ ਕਰਦਾ ਹੈ, ਗੋਲੀ ਦਾ ਇਸ਼ਾਰਾ ਕਰਦਾ, ਗੋਲੀਆਂ ਚੱਲਦੀਆਂ ਤੇ ਦੋਹਾਂ ਸਿੰਘਾਂ ਦੇ ਲੱਤਾਂ ਵਿੱਚ ਵੱਜਦੀਆਂ ਹਨ।